ਕਮਲਜੀਤ ਸਿੰਘ, ਪਿਤਾ ਨਾਂ ਰੇਸ਼ਮ ਸਿੰਘ, ਪਿੰਡ ਫੇਰੋਕੇ। ਸਾਡੀ ਦੁਕਾਨ ਜੀ ਜੀਰੇ ਤਲਵੰਡੀ ਰੋਡ ਤੇ ਦੁਕਾਨ ਸੀਗੀ, ਸੰਤ ਇਲੈਕਟ੍ਰੀਸ਼ਨ। ਪਰ ਸਾਡੇ ਰਾਤ ਇੱਕ ਵੱਜ ਕੇ ਬਿਆਲੀ ਮਿੰਟ ਤੇ ਚੋਰੀ ਹੋਈ ਆ। ਮਤਲਬ ਕਿ ਜਿਹੜਾ ਸਮਾਨ ਪਿਆ ਸੀ ਸਾਰਾ ਲੈ ਗਏ ਆ। ਬੈਟਰੀ ਨਵੇਂ ਪਏ ਸੀਗੇ, ਕੋਈ ਗਾਹਕ ਦੇ ਪਏ ਗਏ, ਸੈਲਫਾਂ ਸੀਗੀਆਂ, ਸਾਰਾ ਕੁਝ ਲੈ ਗਏ ਜੀ। ਇਹ ਕੈਮਰੇ ਵੇਖੇ ਜੀ, ਉਹਨਾਂ ਵਿੱਚ ਹਾਥੀ ਆਇਆ, ਹਾਥੀ ਵਿੱਚ ਆਹ ਟੰਬਾ ਲੱਦਿਆ ਹੋਇਆ ਵਾ ਜੀ, ਟੰਬੇ ਨਾਲ ਸ਼ਟਰ ਚੱਕਿਆ ਵਾ, ਸ਼ਟਰ ਚੱਕ ਕੇ ਉਹਨਾਂ ਨੇ ਸ਼ਟਰ ਭੰਨਿਆ ਵਾ ਤੇ ਸਮਾਨ ਲੈ ਗਏ ਆ ਰਹੇ।
ਪੁਲਿਸ ਨੂੰ ਦੱਸਿਆ?
ਪੁਲਿਸ ਨੂੰ ਦਿਖਾ ਲਿਖੀ ਆ, ਐਪਲੀਕੇਸ਼ਨ ਦਿੱਤੀ ਆ, ਉਹ ਮੌਕਾ ਵੇਖ ਗਏ ਜੀ।
ਪਹਿਲਾਂ ਵੀ ਘਟਨਾ ਵਾਪਰੀ?
ਪਹਿਲਾਂ ਵੀ ਕਾਫੀ ਟਾਈਮ ਹੋ ਗਿਆ ਜੀ, ਹੋ ਗਏ ਆ ਮਤਲਬ ਕਿ ਪੰਦਰਾਂ ਕੁ ਵੀਹ ਪੰਦਰਾਂ ਸਾਲ, ਉਦੋਂ ਵੀ ਸਾਡੀ ਚੋਰੀ ਹੋ ਗਈ ਸੀਗੀ।
ਤੇ ਕੋਈ ਇਨਸਾਫ ਮਿਲਿਆ?
ਨਹੀਂ, ਕੋਈ ਇਨਸਾਫ ਨਹੀਂ, ਕੋਈ ਬੰਦਾ ਨਹੀਂ ਲੱਭਾ ਜੀ, ਕੋਈ ਨਹੀਂ ਲੱਭਾ ਜੀ।
ਹੁਣ ਕੀ ਮੰਗ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਜਲਦੀ ਜਲਦ ਬੰਦੇ ਫੜੇ ਜਾਣ, ਉਹਨਾਂ ਨੂੰ ਸਾਨੂੰ ਇਨਸਾਫ ਦਿੱਤਾ ਜਾਵੇ।
ਮੇਰਾ ਨਾਮ ਨੰਦ ਲਾਲ ਜੀ, ਮੇਰਾ ਨਾਮ ਅਸ਼ੋਕ ਕੁਮਾਰ ਜੀ, ਇਸ ਤੋਂ ਦੇ ਮਹੱਲੇ ਦੇ ਰਹਿਣ ਵਾਲਾ ਮੈਂ। ਇਹਦਾ ਬਾਈ ਦਾ ਨੁਕਸਾਨ ਹੋਇਆ ਬਹੁਤ ਬਹੁਤ ਵੱਡਾ ਜੀ। ਪੁਲਿਸ ਪ੍ਰਸ਼ਾਸਨ ਕੋਲੇ ਉਹਨਾਂ ਨੇ ਸਾਡੀ ਦਰਖਾਸਤ ਲੈ ਲਈ ਆ, ਉਸ ਤੋਂ ਬਾਅਦ ਸਾਡੀ ਨਾਲ ਕੋਈ ਸੁਣਵਾਈ ਨਹੀਂ ਕੀਤੀ ਗਈ। ਅਸੀਂ ਕਹਿੰਦੇ ਆ ਵੀ ਇਸ ਗਰੀਬ ਦਾ ਮਾਲ ਜਿਹੜਾ ਛੇਤੀ ਤੋਂ ਛੇਤੀ ਪੁਲਿਸ ਲੱਭ ਕੇ ਦੇਵੇ ਤੇ ਸਾਡੀ ਇਸੇ ਗੱਲ 'ਚ ਖੁਸ਼ੀ ਆ ਵੀ ਬਾਈ ਗਰੀਬ ਆਦਮੀ ਇਹ ਮਾਰਿਆ ਗਿਆ ਵਾ ਤੇ ਪੱਲੇ ਕੁਛ ਨਹੀਂ ਗਾ ਜੀ। ਸਿਰਫ ਉਸੇ ਤੇ ਰੋਟੀ ਰੋਜੀ ਕਮਾਉਂਦਾ ਸੀ, ਉਸੇ ਤੇ ਹੀ ਖਾਂਦਾ ਸੀਗਾ। ਉਹ ਲੈ ਉਹ ਲੈ ਗਏ, ਚੋਰ ਲੈ ਗਏ। ਇਹਦੇ ਪੱਲੇ ਵਿਚਾਰੇ ਤੇ ਕੁਛ ਨਹੀਂ, ਰੋਣ ਤੋਂ ਬਿਨਾਂ ਇਹਦੇ ਪੱਲੇ ਕੁੱਖ ਨਹੀਂ ਰਹਿ ਗਿਆ। ਠੀਕ ਹੈ ਜੀ, ਇਹ ਛੇਤੀ ਤੋਂ ਸਾਡਾ ਮਾਲ ਲੱਭ ਕੇ ਪੁਲਿਸ ਦੇਵੇ, ਅਸੀਂ ਧੰਨਵਾਦ ਕਰਦੇ ਹਾਂ। ਅਸੀਂ।